ਕਾਨੜੇ ਕੀ ਵਾਰ ਮਹੱਲਾ ਚੌਥਾ। ਮੂਸੇ ਕੀ ਵਾਰ ਕੀ ਧੁਨੀ। ਇਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹੱਲਾ ਚੌਥਾ। ਰਾਮ ਨਾਮ ਨਿਧਾਨ ਹਰ, ਗੁਰਮਤਿ ਰਖ ਉਰ ਧਾਰ। ਦਾਸਨ ਦਾਸਾ ਹੋਇ ਰਹੋ, ਹਉਮੈ ਵਿਖਿਆ ਮਾਰ। ਜਨਮ ਪਦਾਰਥ ਜੀਤਿਆ, ਕਦੇ ਨ ਆਵੈ ਹਾਰ। ਧੰਨ ਧੰਨ ਬੜ ਭਾਗੀ ਨਾਨਕਾ, ਜਿਨ ਗੁਰਮਤਿ ਹਰ ਰਸ ਸਾਰ। ਮਹੱਲਾ ਚੌਥਾ। ਗੋਬਿੰਦ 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 ਹਰ, ਗੋਬਿੰਦ ਗੁਣੀ ਨਿਧਾਨ। ਗੋਬਿੰਦ ਗੋਬਿੰਦ ਗੁਰਮਤਿ ਧਿਆਈਐ, ਤਾਂ ਦਰਗਹਿ ਪਾਈਐ ਮਾਨ। ਗੋਬਿੰਦ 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 ਜਪ, ਮੁਖ ਊਜਲਾ ਪ੍ਰਧਾਨ। ਨਾਨਕ ਗੁਰ ਗੋਬਿੰਦ ਹਰ, ਜਿਤ ਮਿਲ ਹਰ ਪਾਇਆ ਨਾਮ। ਪੌੜੀ। ਤੂੰ ਆਪੇ ਹੀ ਸਿਧ ਸਾਧ ਕੋ, ਤੂੰ ਆਪੇ ਹੀ ਜੁਗ ਜੋਗੀਆ। ਤੂੰ ਆਪੇ ਹੀ ਰਸ ਰਸੀਅੜਾ, ਤੂੰ ਆਪੇ ਹੀ ਭੋਗ ਭੋਗੀਆ। ਤੂੰ ਆਪੇ ਆਪ ਵਰਤਦਾ, ਤੂੰ ਆਪੇ ਕਰੇ ਸੋ ਹੋਗੀਆ। ਸਤ ਸੰਗਤ ਸਤਿਗੁਰ ਤਨ ਤਨੋ, ਤਨ ਤਨ ਤਨੋ, ਜਿਤ ਮਿਲ ਹਰ ਬੁਲਗ ਬਲੋਗੀਆ। ਸਭ ਕਹੋ ਮੁਖੋਂ ਹਰ ਹਰ ਹਰੇ, ਹਰ ਹਰ ਹਰੇ, ਹਰ ਬੋਲਤ ਸਭ ਪਾਪ ਲਹੋਗੀਆ। ਸ਼ਲੋਕ ਮਹੱਲਾ ਚੌਥਾ। ਹਰ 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 ਨਾਮ ਹੈ, ਗੁਰਮੁਖ ਪਾਵੈ ਕੋਏ। ਹਉਮੈ ਮਮਤਾ ਨਾਸ ਹੋਏ, ਦੁਰਮਤ ਕੱਢੈ ਧੋਏ। ਨਾਨਕ ਅਨੰਦਿਨ ਗੁਣ ਉਚਰੈ, ਜਿਨ ਕੋ ਧੁਰ ਲਿਖਿਆ ਹੋਏ। ਮਹੱਲਾ ਚੌਥਾ। ਹਰਿ ਆਪੇ ਆਪ ਦਇਆਲ ਹਰ, ਆਪੇ ਕਰੇ ਸੋ ਹੋਏ। ਹਰਿ ਆਪੇ ਆਪ ਵਰਤਦਾ, ਹਰ ਜੇਵਡ ਅਵਰ ਨਾ ਕੋਏ। ਜੋ ਹਰ ਪ੍ਰਭ ਭਾਵੈ ਸੋ ਥੀਐ, ਜੋ ਹਰ ਪ੍ਰਭ ਕਰੇ ਸੋ ਹੋਏ। ਕੀਮਤ ਕਿਨੇ ਨਾ ਪਾਈਆ, ਬੇਅੰਤ ਪ੍ਰਭੂ ਹਰ ਸੋਏ। ਨਾਨਕ ਗੁਰਮੁਖ ਹਰ ਸਾਲਾਹਿਆ, ਤਨ ਮਨ ਸੀਤਲ ਹੋਏ। ਪੌੜੀ। ਸਭ ਜੋਤ ਤੇਰੀ ਜਗ ਜੀਵਨਾ, ਤੂੰ ਘਟ ਘਟ ਹਰ ਰੰਗ ਰੰਗਨਾ।
ਸਭ ਧਿਆਵੈ ਤੁਧ ਮੇਰੇ ਪ੍ਰੀਤਮਾ, ਤੂੰ ਸਤ ਸਤ ਪੁਰਖ ਨਿਰੰਜਨਾ। ਇਕ ਦਾਤਾ ਸਭ ਜਗਤ ਭਿਖਾਰੀਆ, ਹਰ ਜਾਚੇ ਸਭ ਮੰਗ ਮੰਗਣਾ। ਸੇਵਕ ਠਾਕੁਰ ਸਭ ਤੂੰ ਹੈ ਤੂੰ ਹੈ, ਗੁਰਮਤੀ ਹਰ ਚੰਗ ਚੰਗਨਾ। ਸਭ ਕਹੋ ਮੁਖੋਂ ਰਿਖੀ ਕੇਸ ਹਰੇ, ਰਿਖੀ ਕੇਸ ਹਰੇ, ਜਿਤ ਪਾਵੈ ਸਭ ਫਲ ਫਲਨਾ। ਸ਼ਲੋਕ ਮਹੱਲਾ ਚੌਥਾ। ਹਰ ਹਰ ਨਾਮ ਧਿਆਏ ਮਨ, ਹਰ ਦਰਗਹਿ ਪਾਵੈ ਮਾਨ। ਜੋ ਇੱਛੈ ਸੋ ਫਲ ਪਾਇਸੀ, ਗੁਰ ਸ਼ਬਦੀ ਲੱਗੈ ਧਿਆਨ। ਕਿਲ ਬਿਖ ਪਾਪ ਸਭ ਕੱਟੀ ਹੈ, ਹਉਮੈ ਚੁੱਕੇ ਗੁਮਾਨ। ਗੁਰਮੁਖ ਕਮਲ ਵਿਗਸਿਆ, ਸਭ ਆਤਮ ਬ੍ਰਹਮ ਪਛਾਨ। ਹਰ ਹਰ ਕਿਰਪਾ ਧਾਰ ਪ੍ਰਭ, ਜਨ ਨਾਨਕ ਜਪ ਹਰ ਨਾਮ। ਮਹੱਲਾ ਚੌਥਾ। ਹਰ ਹਰ ਨਾਮ ਪਵਿੱਤ ਹੈ, ਨਾਮ ਜਪਤ ਦੁਖ ਜਾਏ। ਜਿਨ ਕੋ ਪੂਰਬ ਲਿਖਿਆ, ਤਿਨ ਮਨ ਵਸਿਆ ਆਏ। ਸਤਿਗੁਰ ਕੈ ਭਾਣੇ ਜੋ ਚੱਲੈ, ਤਿਨ ਦਾਲਦ ਦੁਖ ਲਹਿ ਜਾਏ। ਆਪਣੇ ਭਾਣੇ ਕਿਨ ਨ ਪਾਇਓ, ਜਨ ਵੇਖੋ ਮਨ ਪਤੀਆਏ। ਜਨ ਨਾਨਕ ਦਾਸਨ ਦਾਸ ਹੈ, ਜੋ ਸਤਿਗੁਰ ਲਾਗੈ ਪਾਏ। ਪੌੜੀ। ਤੂੰ ਥਾਨ ਥਨੰਤਰ ਭੂਰ ਭੂਰ ਹੈ ਕਰਤੇ, ਸਭ ਤੇਰੀ ਬਣਤ ਬਣਾਵਣੀ। ਰੰਗ ਪਰੰਗ ਸਿਸ਼ਟ ਸਭ ਸਾਜੀ, ਬਹੁ ਬਹੁ ਬਿਦ ਭਾਂਤ ਉਪਾਵਣੀ। ਸਭ ਤੇਰੀ ਜੋਤ ਜੋਤੀ ਵਿੱਚ ਵਰਤ ਹੈ, ਗੁਰਮਤੀ ਤੁਧੈ ਲਾਵਣੀ। ਜਿਨ ਹੋਏ ਦਇਆਲ ਤਿਨ ਸਤਿਗੁਰ ਮੇਲੇ, ਮੁਖ ਗੁਰਮੁਖ ਹਰ ਸਮਝਾਵਣੀ। ਸਭ ਬੋਲਹੁ RAM ਰਮੋ ਸ੍ਰੀ ਰਾਮ ਰਮੋ, ਜਿਤ ਦਾਲਦ ਦੁਖ ਭੁਖ ਸਭ ਲਹਿ ਜਾਵਣੀ। ਸ਼ਲੋਕ ਮਹੱਲਾ ਚੌਥਾ। ਹਰ ਹਰ ਅੰਮ੍ਰਿਤ ਨਾਮ ਰਸ, ਹਰ ਅੰਮ੍ਰਿਤ ਹਰ ਉਰ ਧਾਰ। ਵਿੱਚ ਸੰਗਤ ਹਰ ਭਵ ਵਰਤਦਾ, ਬੁੱਝੋ ਸ਼ਬਦ ਵਿਚਾਰ। ਮਨ ਹਰ ਹਰ ਨਾਮ ਧਿਆਇਆ, ਬਿਖ ਹਉਮੈ ਕੱਢੀ ਮਾਰ। ਜਿਨ ਹਰ ਹਰ ਨਾਮ ਨ ਚੇਤਿਓ, ਤਿਨ ਜੂਏ ਜਨਮ ਸਭ ਹਾਰ। ਗੁਰ ਤੁਠੈ ਹਰ ਚੇਤਾਇਆ, ਹਰ ਨਾਮਾ ਹਰ ਉਰ ਧਾਰ। ਜਨ ਨਾਨਕ ਤੇ ਮੁਖ ਉਜਲੇ, ਤਿਤ ਸਚੈ ਦਰਬਾਰ। ਮਹੱਲਾ ਚੌਥਾ। ਹਰ ਕੀਰਤ ਉੱਤਮ ਨਾਮ ਹੈ, ਵਿੱਚ ਕਲਯੁਗ ਕਰਨੀ ਸਾਰ। ਮਤ ਗੁਰਮਤਿ ਕੀਰਤ ਪਾਈਐ, ਹਰ ਨਾਮਾ ਹਰ ਉਰ ਹਾਰ। ਬੜ ਭਾਗੀ ਜਿਨ ਹਰ ਧਿਆਇਆ, ਤਿਨ ਸੌਂਪਿਆ ਹਰ ਭੰਡਾਰ। ਬਿਨ ਨਾਵੈ ਜੇ ਕਰਮ ਕਮਾਵਣੇ, ਨਿਤ ਹਉਮੈ ਹੋਏ ਖੁਆਰ। ਜਲ ਹਸਤੀ ਮਲ ਨਾ ਵਾਲੀਐ, ਸਿਰ ਭੀ ਫਿਰ ਪਾਵੈ ਛਾਰ। ਹਰ ਮੇਲਹੁ ਸਤਿਗੁਰ ਦਇਆ ਕਰ, ਮਨ ਵਸੈ ਏਕੰਕਾਰ। ਜਿਨ ਗੁਰਮੁਖ ਸੁਣ ਹਰ ਮੰਨਿਆ, ਜਨ ਨਾਨਕ ਤਿਨ ਜੈਕਾਰ। ਪੌੜੀ। ਰਾਮ ਨਾਮ ਬਕਰ ਹੈ ਉਤਮ, ਹਰ ਨਾਇਕ ਪੁਰਖ ਹਮਾਰਾ। ਹਰ ਖੇਲ ਕੀਆ ਹਰਿ ਆਪੇ ਵਰਤੈ, ਸਭ ਜਗਤ ਕੀਆ ਵਣਜਾਰਾ। ਸਭ ਜੋਤ ਤੇਰੀ ਜੋਤੀ ਵਿੱਚ ਕਰਤੇ, ਸਭ ਸੱਚ ਤੇਰਾ ਪਾਸਾਰਾ। ਸਭ ਧਿਆਵੈ ਤੁਧ ਸਫਲ ਸੇ ਗਾਵੈ, ਗੁਰਮਤਿ ਹਰ ਨਿਰੰਕਾਰਾ। ਸਭ ਚਬਹੁ ਮੁਖੋਂ ਜਗਨਨਾਥ ਜਗਨਨਾਥ ਜਗ ਜੀਵਨੋ, ਜਿਤ ਭਵ ਜਲ ਪਾਰ ਉਤਾਰਾ। ਸ਼ਲੋਕ ਮਹੱਲਾ ਚੌਥਾ। ਹਮਰੀ ਜਿਹਬਾ ਏਕ, ਪ੍ਰਭ ਹਰ ਕੇ ਗੁਣ ਅਗਮ ਅਥਾਹ। ਹਮ ਕਿਉ ਕਰ ਜਪੇ ਇਆਣਿਆ, ਹਰ ਤੁਮ ਵੱਡ ਅਗਮ ਅਗਾਹ। ਹਰ ਦੇਹੁ ਪ੍ਰਭੂ ਮਤ ਊਤਮਾ, ਗੁਰ ਸਤਿਗੁਰ ਕੈ ਪਗ ਪਾਹਾ। ਸਤ ਸੰਗਤ ਹਰ ਮੇਲ ਪ੍ਰਭ, ਹਮ ਪਾਪੀ ਸੰਗ ਤਰਾਹਾ। ਜਨ ਨਾਨਕ ਕੋ ਹਰ ਬਖਸ਼ ਲੈਹੋ, ਹਰ ਤੁਠੈ ਮੇਲ ਮਲਾਹ। ਹਰ ਕਿਰਪਾ ਕਰ ਸੁਣ ਬੇਨਤੀ, ਹਮ ਪਾਪੀ ਕਿਰਮ ਤਰਾਹਾ। ਮਹੱਲਾ ਚੌਥਾ। ਹਰ ਕਰੋ ਕਿਰਪਾ ਜਗ ਜੀਵਨਾ, ਗੁਰ ਸਤਿਗੁਰ ਮੇਲ ਦਇਆਲ। ਗੁਰ ਸੇਵਾ ਹਰ ਹਮ ਭਾਈਆ, ਹਰ ਹੋਆ ਹਰ ਕਿਰਪਾਲ। ਸਭ ਆਸਾ ਮਨਸਾ ਵਿਸਰੀ, ਮਨ ਚੂਕਾ ਆਲ ਜੰਜਾਲ। ਗੁਰ ਤੁਠੇ ਨਾਮ ਦ੍ਰਿੜਾਇਆ, ਹਮ ਕੀਏ ਸ਼ਬਦ ਨਿਹਾਲ। ਜਨ ਨਾਨਕ ਅਤੁੱਟ ਧਨ ਪਾਇਆ, ਹਰ ਨਾਮਾ ਹਰ ਤਨ ਮਾਲ। ਪੌੜੀ। ਹਰ ਤੁਮ ਵੱਡ ਵੱਡੇ ਵੱਡੇ ਬੜ ਉੱਚੇ, ਸਭ ਉਪਰ ਵੱਡੇ ਬਡੋਨਾ। ਜੋ ਧਿਆਵੈ ਹਰ ਅਪਰੰਪਰ ਹਰ ਹਰ, ਹਰ ਧਿਆਏ ਹਰੇ ਤੇ ਹੋਣਾ। ਜੋ ਗਾਵੈ ਸੁਣੇ ਤੇਰਾ ਜਸ ਸੁਆਮੀ, ਤਿਨ ਕਾਟੇ ਪਾਪ ਕਟੋਨਾ। ਤੁਮ ਜੈਸੇ ਹਰ ਪੁਰਖ ਜਾਣੇ, ਮਤ ਗੁਰਮਤਿ ਮੁਖ ਵੱਡ ਵੱਡ ਭਾਗ ਵਡੋਨਾ। ਸਭ ਧਿਆਵਹੁ ਆਦ ਸਤੇ, ਜੁਗਾਦ ਸਤੇ, ਪਰਤਖ ਸਤੇ, ਸਦਾ ਸਦਾ ਸਤੇ, ਜਨ ਨਾਨਕ ਦਾਸ ਦਸੋਨਾ। ਸ਼ਲੋਕ ਮਹੱਲਾ ਚੌਥਾ। ਹਮਰੇ ਹਰ ਜਗ ਜੀਵਨਾ, ਹਰ ਜਪਿਓ ਹਰ ਗੁਰ ਮੰਤ। ਹਰ ਅਗਮ ਗੋਚਰ ਅਗੰਮ ਹਰ, ਹਰ ਮਿਲਿਆ ਆਏ ਅਚਿੰਤ। ਹਰ ਆਪੇ ਘਟ ਘਟ ਵਰਤਦਾ, ਹਰ ਆਪੇ ਆਪ ਬੇਅੰਤ। ਹਰ ਆਪੇ ਸਭ ਰਸ ਭੋਗਦਾ, ਹਰ ਆਪੇ ਕਵਲਾ ਕੰਤ, ਹਰ ਆਪੇ ਭਿਖਿਆ ਪਾਇਂਦਾ। ਸਭ ਸਿਸ਼ਟ ਪਾਈ ਜੀ ਜੰਤ, ਹਰ ਦੇਵਹੁ ਦਾਨ ਦਿਆਲ ਪ੍ਰਭ, ਹਰ ਮੰਗੈ ਹਰ ਜਨ ਸੰਤ। ਜਨ ਨਾਨਕ ਕੇ ਪ੍ਰਭ ਆਏ ਮਿਲ, ਹਰ ਗਾਵਹਿ ਹਰ ਗੁਣ ਸ਼ੰਤ। ਮਹੱਲਾ ਚੌਥਾ। ਹਰ ਪ੍ਰਭ ਸੱਜਣ ਨਾਮ ਹਰ, ਮੈਂ ਮਨ ਤਨ ਨਾਮ ਸਰੀਰ। ਸਭ ਆਸਾ ਗੁਰਮੁਖ ਪੂਰੀਆਂ, ਜਨ ਨਾਨਕ ਸੁਣ ਹਰ ਧੀਰ। ਪੌੜੀ। ਹਰ ਊਤਮ ਹਰਿਆ ਨਾਮ ਹੈ, ਹਰ ਪੁਰਖ ਨਿਰੰਜਨ ਮੌਲਾ। ਜੋ ਜਪਦੇ ਹਰ ਹਰ ਦਿਨ ਰਾਤ, ਤਿਨ ਸੇਵੇ ਚਰਨ ਨਿਤ ਕੌਲਾ। ਨਿਤ ਸਾਰ ਸਮਾਲੇ ਸਭ ਜੀ ਜੰਤ, ਹਰ ਵਸੈ ਨਿਕਟ ਸਭ ਜੋਲਾ। ਸੋ ਬੂਝੈ ਜਿਸ ਆਪ ਬੁਝਾਇਸੀ, ਜਿਸ ਸਤਿਗੁਰ ਪੁਰਖ ਪ੍ਰਭ ਸੋਲਾ। ਸਭ ਗਾਵੋ ਗੁਣ ਗੋਬਿੰਦ ਹਰੇ, ਗੋਬਿੰਦ ਹਰੇ, ਗੋਬਿੰਦ ਹਰੇ, ਗੁਣ ਗਾਵਤ ਗੁਣੀ ਸਮੋਲਾ। ਸ਼ਲੋਕ ਮਹੱਲਾ ਚੌਥਾ। ਸੁਤਿਆਂ ਹਰ ਭਵ ਚੇਤ ਮਨ, ਹਰ ਸਹਿਜ ਸਮਾਧ ਸਮਾਏ। ਜਨ ਨਾਨਕ ਹਰ ਹਰ ਚਾਉ ਮਨ, ਗੁਰ ਤੁਠਾ ਮੇਲੇ ਮਾਇ। ਮਹੱਲਾ ਚੌਥਾ। ਹਰ ਇਕਸ ਸੇਤੀ ਪਿਰਹੜੀ, ਹਰ ਇੱਕੋ ਮੇਰੇ ਚਿਤ। ਜਨ ਨਾਨਕ ਇਕ ਆਧਾਰ ਹਰ, ਪ੍ਰਭ ਇਕਸ ਤੇ ਗਤ ਪਤ। ਪੌੜੀ। ਪੰਚੇ ਸ਼ਬਦ ਬਜੇ ਮਤ ਗੁਰਮਤਿ, ਬੜ ਭਾਗੀ ਅਨਹਦ ਵਜਿਆ। ਆਨੰਦ ਮੂਲ RAM ਸਭ ਦੇਖਿਆ, ਗੁਰ ਸ਼ਬਦੀ ਗੋਬਿੰਦ ਗੱਜਿਆ। ਆਦ ਜੁਗਾਦ ਬੇਸ ਹਰ ਏਕੋ, ਮਤ ਗੁਰਮਤਿ ਹਰ ਪ੍ਰਭ ਭਜਿਆ। ਹਰ ਦੇਵੋ ਦਾਨ ਦਿਆਲ ਪ੍ਰਭ, ਜਨ ਰਾਖੋ ਹਰ ਪ੍ਰਭ ਲੱਜਿਆ। ਸਭ ਧਨ ਕਹੋ ਗੁਰ ਸਤਿਗੁਰੂ, ਗੁਰ ਸਤਿਗੁਰੂ, ਜਿਤ ਮਿਲ ਹਰ ਪੜਦਾ ਕਜਿਆ। ਸ਼ਲੋਕ ਮਹੱਲਾ ਚੌਥਾ। ਭਗਤ ਸਰੋਵਰ ਉਛਲੈ, ਸੁਭਰ ਭਰੇ ਬਹਨ। ਜਿਨਾ ਸਤਿਗੁਰ ਮੰਨਿਆ, ਜਨ ਨਾਨਕ ਬੜ ਭਾਗ ਲਹਨ। ਮਹੱਲਾ ਚੌਥਾ। ਹਰ ਹਰ ਨਾਮ ਅਸੰਖ ਹਰ, ਹਰ ਕੇ ਗੁਣ ਕਥਨ ਨਾ ਜਾਹੇ। ਹਰ ਹਰ ਅਗਮ ਅਗਾਧ ਹਰ ਜਨ, ਕਿਤ ਬਿਦ ਮਿਲਹਿ ਮਿਲਾਏ। ਹਰ ਹਰ ਜਸ ਜਪਤ ਜਪੰਤ ਜਨ, ਇਕ ਤਿਲ ਨਹੀਂ ਕੀਮਤ ਪਾਏ। ਜਨ ਨਾਨਕ ਹਰ ਅਗਮ ਪ੍ਰਭ, ਹਰ ਮੇਲ ਲਹੋ ਲੜ ਲਾਏ। ਪੌੜੀ। ਹਰ ਅਗਮ ਗੋਚਰ ਅਗਮ ਹਰ, ਕਿਉ ਕਰ ਹਰ ਦਰਸ਼ਨ ਭਿਖਾ। ਕਿਛ ਬਖਰ ਹੋਏ ਸੋ ਬਰਣੀਐ, ਤਿਸ ਰੂਪ ਨਾ ਰਿਖਾ। ਜਿਸ ਬੁਝਾਏ ਆਪ ਬੁਝਾਏ ਦੇ, ਸੋਈ ਜਨ ਦਿਖਾ। ਸਤ ਸੰਗਤ ਸਤਿਗੁਰ ਚਟਸਾਲ ਹੈ, ਜਿਤ ਹਰ ਗੁਣ ਸਿੱਖਾ। ਧੰਨ ਧੰਨ ਸੋ ਰਸਨਾ ਧੰਨ ਕਰ, ਧੰਨ ਸੋ ਪਾਦਾ ਸਤਿਗੁਰੂ, ਜਿਤ ਮਿਲ ਹਰ ਲੇਖਾ ਲਿਖਾ। ਸ਼ਲੋਕ ਮਹੱਲਾ ਚੌਥਾ। ਹਰ ਹਰ ਨਾਮ ਅੰਮ੍ਰਿਤ ਹੈ, ਹਰ ਜਪੀਐ ਸਤਿਗੁਰ ਭਾਏ। ਹਰ ਹਰ ਨਾਮ ਪਵਿੱਤ ਹੈ, ਹਰ ਜਪਤ ਸੁਨਤ ਦੁਖ ਜਾਏ। ਹਰ ਨਾਮ ਤਿਨੀ ਆਰਾਧਿਆ, ਜਿਨ ਮਸਤਕ ਲਿਖਿਆ ਤੁਰ ਪਾਏ। ਹਰ ਦਰਗਹਿ ਜਨ ਪੈ ਨਾਈਅਨ, ਜਿਨ ਹਰ ਮਨ ਵਸਿਆ ਆਏ। ਜਨ ਨਾਨਕ ਤੇ ਮੁਖ ਉਜਲੇ, ਜਿਨ ਹਰ ਸੁਣਿਆ ਮਨ ਭਾਏ। ਮਹੱਲਾ ਚੌਥਾ। ਹਰ ਹਰ ਨਾਮ ਨਿਧਾਨ ਹੈ, ਗੁਰਮੁਖ ਪਾਇਆ ਜਾਏ। ਜਿਨ ਤੁਰ ਮਸਤਕ ਲਿਖਿਆ, ਤਿਨ ਸਤਿਗੁਰ ਮਿਲਿਆ ਆਏ। ਤਨ ਮਨ ਸੀਤਲ ਹੋਇਆ, ਸਾਂਤ ਬਸੀ ਮਨ ਆਏ। ਨਾਨਕ ਹਰ ਹਰ ਚਾਹੁੰਦਿਆ, ਸਭ ਦਾਲਦ ਦੁਖ ਲਹਿ ਜਾਏ। ਪੌੜੀ। ਹਉ ਵਾਰਿਆ ਤਿਨ ਕੋ ਸਦਾ ਸਦਾ, ਜਿਨਾ ਸਤਿਗੁਰ ਮੇਰਾ ਪਿਆਰਾ ਦੇਖਿਆ। ਤਿਨ ਕੋ ਮਿਲਿਆ ਮੇਰਾ ਸਤਿਗੁਰੂ, ਜਿਨ ਕੋ ਤੁਰ ਮਸਤਕ ਲੇਖਿਆ। ਹਰ ਅਗਮ ਧਿਆਇਆ ਗੁਰਮਤੀ, ਤਿਸ ਰੂਪ ਨਹੀਂ ਪ੍ਰਭ ਰੇਖਿਆ। ਗੁਰ ਬਚਨ ਧਿਆਇਆ ਜਿਨਾ ਅਗਮ ਹਰ, ਤੇ ਠਾਕੁਰ ਸੇਵਕ ਰਲ ਏਕਿਆ। ਸਭ ਕਹੋ ਮੁਖੋਂ ਨਰ ਨਰ ਹਰੇ, ਨਰ ਨਰ ਹਰੇ, ਨਰ ਨਰ ਹਰੇ, ਹਰ ਲਾਹਾ ਹਰ ਭਗਤ ਵਿਸੇਖਿਆ। ਸ਼ਲੋਕ ਮਹੱਲਾ ਚੌਥਾ। RAM ਨਾਮ ਰਵ ਰਵ ਰਹੇ, ਰਾਮੋ ਰਾਮੋ ਰਾਮ ਰਮੀਤ। ਘਟ ਘਟ ਆਤਮ ਰਾਮ ਹੈ, ਪ੍ਰਭ ਖੇਲ ਕੀਓ ਰੰਗ ਰੀਤ। ਹਰ ਨਿਕਟ ਬਸੇ ਜਗ ਜੀਵਨਾ, ਪਰਗਾਸ ਕੀਓ ਗੁਰਮੀਤ। ਹਰ ਸੁਆਮੀ ਹਰ ਪ੍ਰਭ ਤਿਨ ਮਿਲੇ, ਜਿਨ ਲਿਖਿਆ ਧੁਰ ਹਰ ਪ੍ਰੀਤ। ਜਨ ਨਾਨਕ ਨਾਮ ਧਿਆਇਆ, ਗੁਰ ਬਚਨ ਜਪਿਓ ਮਨ ਚੀਤ। ਮਹੱਲਾ ਚੌਥਾ। ਹਰ ਪ੍ਰਭ ਸੱਜਣ ਲੋੜ ਲਹੋ, ਭਾਗ ਵਸੇ ਬੜ ਭਾਗ। ਗੁਰ ਪੂਰੇ ਦੇਖਾਲਿਆ, ਨਾਨਕ ਹਰ ਲਿਵ ਲਾਗ। ਪੌੜੀ। ਧੰਨ ਧੰਨ ਸੁਹਾਵੀ ਸਫਲ ਘੜੀ, ਜਿਤ ਹਰ ਸੇਵਾ ਮਨ ਪਾਣੀ। ਹਰ katha ਸੁਣਾਵੋ ਮੇਰੇ ਗੁਰ ਸਿੱਖੋ, ਮੇਰੇ ਹਰ ਪ੍ਰਭ ਅਕਥ ਕਹਾਣੀ। ਕਿਉ ਪਾਈਏ ਕਿਉ ਦੇਖੀਏ, ਮੇਰਾ ਹਰ ਪ੍ਰਭ ਸੁਘੜ ਸੁਜਾਣੀ। ਹਰ ਮੇਲ ਦਿਖਾਏ ਆਪ ਹਰ, ਗੁਰ ਬਚਨੀ ਨਾਮ ਸਮਾਣੀ। ਤਿਨ ਬਿਟਹੁ ਨਾਨਕ ਵਾਰਿਆ, ਜੋ ਜਪਦੇ ਹਰ ਨਿਰਵਾਣੀ।
ਸ਼ਲੋਕ ਮਹੱਲਾ ਚੌਥਾ। ਹਰ ਭਵ ਰਤੇ ਲੋਇਣਾ, ਗਿਆਨ ਅੰਜਨ ਗੁਰ ਦੇ। ਮੈਂ ਪ੍ਰਭ ਸੱਜਣ ਪਾਇਆ, ਜਨ ਨਾਨਕ ਸਹਿਜ ਮਿਲੇ। ਮਹੱਲਾ ਚੌਥਾ। ਗੁਰਮੁਖ ਅੰਤਰ ਸ਼ਾਂਤ ਹੈ, ਮਨ ਤਨ ਨਾਮ ਸਮਾਏ। ਨਾਮ ਚਿਤਵੈ ਨਾਮੋ ਪੜੇ, ਨਾਮ ਰਹੇ ਲਿਵ ਲਾਏ। ਨਾਮ ਪਦਾਰਥ ਪਾਈਐ, ਚਿੰਤਾ ਗਈ ਵਿਲਾਏ। ਸਤਿਗੁਰ ਮਿਲਿਐ ਨਾਮ ਉਪਜੈ, ਤ੍ਰਿਸ਼ਨਾ ਭੁਖ ਸਭ ਜਾਏ। ਨਾਨਕ ਨਾਮੇ ਰਤਿਆਂ, ਨਾਮੋ ਪੱਲੇ ਪਾਏ। ਪੌੜੀ। ਤੁਧ ਆਪੇ ਜਗਤ ਉਪਾਏ ਕੈ, ਤੁਧ ਆਪੇ ਬਸਗਤ ਕੀਤਾ। ਇਕ ਮਨਮੁਖ ਕਰ ਹਰਾਇਨ, ਇਕਨਾ ਮੇਲ ਗੁਰੂ ਤਿਨਾ ਜੀਤਾ। ਹਰ ਊਤਮ ਹਰ ਭਵ ਨਾਮ ਹੈ, ਗੁਰ ਬਚਨ ਸੁਭਾਗੈ ਲੀਤਾ। ਦੁਖ ਦਾਲਦ ਸਭੋ ਲਹਿ ਗਿਆ, ਜਾਂ ਨਾਉ ਗੁਰੂ ਹਰ ਦੀਤਾ। ਸਭ ਸੇਵਹੁ ਮੋਹਨੋ ਮਨ ਮੋਹਨੋ ਜਗ ਮੋਹਨੋ, ਜਿਨ ਜਗਤ ਉਪਾਏ ਸਭੋ ਬਸ ਕੀਤਾ। ਸ਼ਲੋਕ ਮਹੱਲਾ ਚੌਥਾ। ਮਨ ਅੰਤਰ ਹਉਮੈ ਰੋਗ ਹੈ, ਭ੍ਰਮ ਭੂਲੇ ਮਨਮੁਖ ਦੁਰਜਨਾ। ਨਾਨਕ ਰੋਗ ਵੰਜਾਏ, ਮਿਲ ਸਤਿਗੁਰ ਸਾਧੂ ਸੱਜਣਾ। ਮਹੱਲਾ ਚੌਥਾ। ਮਨ ਤਨ ਤਾਮਸ ਗਾਰਵਾ, ਜਾਂ ਦੇਖਾਂ ਹਰ ਨੈਣੇ। ਨਾਨਕ ਸੋ ਪ੍ਰਭ ਮੈਂ ਮਿਲੈ, ਹਉ ਜੀਵਾਂ ਸਦ ਸੋਹਣੇ। ਪੌੜੀ। ਜਗਨਨਾਥ ਜਗਦੀਸ਼ਰ ਕਰਤੇ, ਅਪਰੰਪਰ ਪੁਰਖ ਅਤੋਲ। ਹਰ ਨਾਮ ਧਿਆਵੋ ਮੇਰੇ ਗੁਰ ਸਿੱਖੋ, ਹਰ ਊਤਮ ਹਰ ਨਾਮ ਅਮੋਲ। ਜਿਨ ਧਿਆਇਆ ਹਿਰਦੇ ਦਿਨ ਰਾਤ, ਤੇ ਮਿਲੇ ਨਹੀਂ ਹਰ ਰੋਲ। ਬੜਭਾਗੀ ਸੰਗਤ ਮਿਲੈ, ਗੁਰ ਸਤਿਗੁਰ ਪੂਰਾ ਬੋਲ। ਸਭ ਧਿਆਵੋ ਨਰ ਨਾਰਾਇਣੋ ਨਾਰਾਇਣੋ, ਜਿਤ ਚੂਕਾ ਜਮ ਝਗੜ ਚਗੋਲ। ਸ਼ਲੋਕ ਮਹੱਲਾ ਚੌਥਾ। ਹਰ ਜਨ ਹਰ ਹਰ ਚੌਂਦਿਆ, ਸਰ ਸੰਧਿਆ ਗਾਵਾਰ। ਨਾਨਕ ਹਰ ਜਨ ਹਰ ਲਿਵ ਉਬਰੇ, ਜਿਨ ਸੰਧਿਆ ਤਿਸ ਫਿਰ ਮਾਰ। ਮਹੱਲਾ ਚੌਥਾ। ਅੱਖੀ ਪ੍ਰੇਮ ਕਸਾਈਆ, ਹਰ ਹਰ ਨਾਮ ਪਖੰਨ। ਜੇ ਕਰ ਦੂਜਾ ਦੇਖਦੇ, ਜਨ ਨਾਨਕ ਕੱਢ ਦਿਚੰਨ। ਪੌੜੀ। ਜਲ ਥਲ ਮਹੀਅਲ ਪੂਰਨੋ ਅਪਰੰਪਰ ਸੋਈ, ਜੀ ਜੰਤ ਪ੍ਰਤਪਾਲਦਾ ਜੋ ਕਰੇ ਸੋ ਹੋਈ। ਮਾਤ ਪਿਤਾ ਸੁਤ ਭਰਾਤ ਮੀਤ, ਤਿਸ ਬਿਨ ਨਹੀਂ ਕੋਈ। ਘਟ ਘਟ ਅੰਤਰ ਰਵ ਰਹਿਆ, ਜਪਿਓ ਜਨ ਕੋਈ। ਸਗਲ ਜਪੋ ਗੋਪਾਲ ਗੁਣ, ਪ੍ਰਗਟ ਸਭ ਲੋਈ।
ਸ਼ਲੋਕ ਮਹੱਲਾ ਚੌਥਾ। ਗੁਰਮੁਖ ਮਿਲੇ ਸੇ ਸੱਜਣਾ, ਹਰ ਭਵ ਪਾਇਆ ਰੰਗ। ਜਨ ਨਾਨਕ ਨਾਮ ਸਲਾਹੇ ਤੂੰ, ਲੁੱਡ ਲੁੱਡ ਦਰਗਹਿ ਵੰਜ। ਮਹੱਲਾ ਚੌਥਾ। ਹਰ ਤੂੰ ਹੈ ਦਾਤਾ ਸਭ ਸਦਾ, ਸਭ ਜੀਅ ਤੁਮਾਰੇ। ਸਭ ਤੁਧੈ ਨੋ ਆਰਾਧਦੇ, ਦਾਨ ਦੇਹ ਪਿਆਰੇ। ਹਰ ਦਾਤੈ ਦਾਤਾਰ ਹੱਥ ਕੱਢਿਆ, ਮਿਹੁ ਬੁੱਠਾ ਸੰਸਾਰੇ। ਅਨ ਜੰਮਿਆ ਖੇਤੀ ਭਾਉ ਕਰ, ਹਰ ਨਾਮ ਸਮਾਰੇ। ਜਨ ਨਾਨਕ ਮੰਗੇ ਦਾਨ ਪ੍ਰਭ, ਹਰ ਨਾਮ ਆਧਾਰੇ। ਪੌੜੀ। ਇੱਛਾ ਮਨ ਕੀ ਪੂਰੀਐ, ਜਪੀਐ ਸੁਖ ਸਾਗਰ। ਹਰ ਕੇ ਚਰਨ ਆਰਾਧੀਐ, ਗੁਰ ਸ਼ਬਦ ਰਤਨਾਗਰ। ਮਿਲ ਸਾਧੂ ਸੰਗ ਉਧਾਰ ਹੋਏ, ਫਾਟੇ ਜਮ ਕਾਗਰ। ਜਨਮ ਪਦਾਰਥ ਜੀਤੀਐ, ਜਪ ਹਰ ਬਹਿਰਾਗਰ। ਸਭ ਪਬਹੁ ਸਰਣ ਸਤਿਗੁਰੂ ਕੀ, ਬਿਨਸੈ ਦੁਖ ਦਾਗਰ। ਸ਼ਲੋਕ ਮਹੱਲਾ ਚੌਥਾ। ਹਉ ਟੁਟੇਂਦੀ ਸੱਜਣਾ, ਸੱਜਣ ਮੈਂਡੇ ਨਾਲ। ਜਨ ਨਾਨਕ ਅਲਖ ਨਾ ਲਖੀਐ, ਗੁਰਮੁਖ ਦੇਹ ਦੇਖਾਲ। ਮਹੱਲਾ ਚੌਥਾ। ਨਾਨਕ ਪ੍ਰੀਤ ਲਾਈ ਤਿਨ ਸੱਚੈ, ਤਿਸ ਬਿਨ ਰਹਿਣ ਨਾ ਜਾਈ। ਸਤਿਗੁਰ ਮਿਲੈ ਤ ਪੂਰਾ ਪਾਈਐ, ਹਰ ਰਸ ਰਸਨ ਰਸਾਈ। ਪੌੜੀ। ਕੋਈ ਗਾਵੈ ਕੋ ਸੁਣੈ, ਕੋ ਉਚਰ ਸੁਣਾਵੈ। ਜਨਮ ਜਨਮ ਕੀ ਮਲ ਉਤਰੈ, ਮਨ ਚਿੰਦਿਆ ਪਾਵੈ। ਆਵਣ ਜਾਣਾ ਮੇਟੀਐ, ਹਰ ਕੇ ਗੁਣ ਗਾਵੈ। ਆਪ ਤਰਹਿ ਸੰਗੀ ਤਰਾਹੇ, ਸਭ ਕੁਟੰਬ ਤਰਾਵੈ। ਜਨ ਨਾਨਕ ਤਿਸ ਬਲਿਹਾਰਣੈ, ਜੋ ਮੇਰੇ ਹਰ ਪ੍ਰਭ ਭਾਵੈ। ਸੁਧ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।